ਹਰਿਆਣੇ ਨੇ ਆਪਣਾ ਪਾਣੀ ਪਹਿਲਾਂ ਵਰਤ ਹੀ ਲਿਆ, ਤਾਂ ਹੁਣ ਕੀ ਗੱਲ, ਇਹਨਾਂ ਦੇ ਬਾਪ ਦਾ ਰਾਜ ਹੈ? ਕਿਵੇਂ ਖੋਹਣਗੇ ਪੰਜਾਬ ਦਾ ਪਾਣੀ? ਅਸੀਂ ਇੱਕ ਬੂੰਦ ਵੀ ਪਾਣੀ ਦਾ ਜਿਹੜਾ, ਇੱਕ ਪਾਣੀ ਦੀ ਬੂੰਦ ਵੀ ਫਾਲਤੂ ਨਹੀਂ ਦੇਣ ਦਵਾਂਗੇ। ਜਿਹੜਾ BBMB ਦਾ ਫੈਸਲਾ ਪਹਿਲਾਂ ਹੋ ਗਿਆ, ਭਾਖੜਾ ਬਿਆਸ ਮੈਨੇਜਮੈਂਟ ਬਣੀ ਹੈ, ਉੱਥੇ ਵੀ ਹਰਿਆਣੇ ਦਾ ਚੌਧਰੀ ਲਾਤਾ। ਸ਼ਰਾਫਤ ਨਾਲ ਤਾਂ ਪਾਣੀ ਮਿਲ ਜਾਊਗਾ, ਗੁੰਡਾਗਰਦੀ ਨਾਲ ਪੰਜਾਬ ਦਾ ਪਾਣੀ CM ਨੇ ਨਹੀਂ ਦੇਣਾ। ਕਰਕੇ ਨਾਇਬ ਸੈਣੀ, ਇਹ ਧਿਆਨ ਰੱਖ, ਤੂੰ ਮੁੱਖ ਮੰਤਰੀ ਹੈ ਹਰਿਆਣੇ ਦਾ, ਸਾਡੇ ਹਰਿਆਣਾ ਔਰ ਪੰਜਾਬ ਭਾਈ ਭਾਈ ਹੈ, ਪਾਣੀਆਂ ਦੇ ਮੁੱਦਿਆਂ ਤੇ ਨਾ ਪਾੜ ਇਹਨਾਂ ਨੂੰ। ਸਰਕਾਰਾਂ ਆਉਣੀਆਂ ਜਾਣੀਆਂ ਰਹਿੰਦੀਆਂ ਸੈਣੀ ਸਾਹਿਬ, ਇਹ ਸਭ ਆਉਣਾ ਜਾਣਾ।
ਪ੍ਰੋਟੈਸਟ ਦੇਖਣ ਨੂੰ ਮਿਲਣਗੇ?
ਦੇਖੋ ਛੋਟੇ ਵੀਰ, ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕੱਲ੍ਹ ਵੀਡੀਓ ਦੀ ਮੇਲ ਲੋਕਾਂ ਨੂੰ ਲਾਈਵ ਹੋ ਕੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦਿੱਤਾ ਸੀ। ਅਸੀਂ ਉੱਤੇ ਪਹਿਰਾ ਦਿੰਦੇ ਹਾਂ। ਔਰ BBMB ਜਿਹੜੀ ਪਾਣੀ ਦੀ ਕਾਟ ਕਰਕੇ ਹਰਿਆਣੇ ਨੂੰ ਦੇਣ, ਜਦੋਂ ਹਰਿਆਣੇ ਨੇ ਆਪਣਾ ਪਾਣੀ ਪਹਿਲਾਂ ਵਰਤ ਹੀ ਲਿਆ, ਤਾਂ ਹੁਣ ਕੀ ਗੱਲ, ਇਹਨਾਂ ਦੇ ਬਾਪ ਦਾ ਰਾਜ ਹੈ? ਕਿਵੇਂ ਖੋਹਣਗੇ ਪੰਜਾਬ ਦਾ ਪਾਣੀ? ਅਸੀਂ ਇੱਕ ਬੂੰਦ ਵੀ ਪਾਣੀ ਦਾ ਜਿਹੜਾ, ਇੱਕ ਪਾਣੀ ਦੀ ਬੂੰਦ ਵੀ ਫਾਲਤੂ ਨਹੀਂ ਦੇਣ ਦਵਾਂਗੇ। ਜਿਹੜਾ BBMB ਦਾ ਫੈਸਲਾ ਪਹਿਲਾਂ ਹੋ ਗਿਆ, ਭਾਖੜਾ ਬਿਆਸ ਮੈਨੇਜਮੈਂਟ ਬਣੀ ਹੈ, ਉੱਥੇ ਵੀ ਹਰਿਆਣੇ ਦਾ ਚੌਧਰੀ ਲਾਤਾ ਕਿ ਪੰਜਾਬ ਦਾ ਚੌਧਰੀ, ਜਦੋਂ ਕਿ 60 ਔਰ 40 ਦੀ ਰੇਸ਼ੋ ਤੇ ਫੈਸਲਾ ਹੋਇਆ ਸੀ।
ਨਹੀਂ, ਜਿਸ ਤਰ੍ਹਾਂ ਹੁਣੇ ਕੁਝ ਦਿਨ ਪਹਿਲੇ ਵੀ ਜਿਹੜੇ ਨਾਇਬ ਸਿੰਘ ਸੈਣੀ ਸਾਹਿਬ ਇੱਥੇ ਆ ਕੇ ਪਾਣੀ ਦੇ ਬਾਰੇ ਬੋਲ ਕੇ ਗਏ ਹੈ, ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਸ਼ਰਾਫਤ ਨਾਲ ਤਾਂ ਪਾਣੀ ਮਿਲ ਜਾਊਗਾ, ਗੁੰਡਾਗਰਦੀ ਨਾਲ ਪੰਜਾਬ ਦਾ ਪਾਣੀ CM ਨੇ ਨਹੀਂ ਦੇਣਾ। ਇਸ ਕਰਕੇ ਨਾਇਬ ਸੈਣੀ, ਇਹ ਧਿਆਨ ਰੱਖ, ਤੂੰ ਮੁੱਖ ਮੰਤਰੀ ਹੈ ਹਰਿਆਣੇ ਦਾ, ਸਾਡੇ ਹਰਿਆਣਾ ਔਰ ਪੰਜਾਬ ਭਾਈ ਭਾਈ ਹੈ, ਪਾਣੀਆਂ ਦੇ ਮੁੱਦਿਆਂ ਤੇ ਨਾ ਪਾੜ ਇਹਨਾਂ ਨੂੰ। ਇਹ ਠੀਕ ਹੈ, ਸਰਕਾਰਾਂ ਆਉਣੀਆਂ ਜਾਣੀਆਂ ਰਹਿੰਦੀਆਂ ਸੈਣੀ ਸਾਹਿਬ, ਇਹ ਸਭ ਆਉਣਾ ਜਾਣਾ।
ਪਰ ਜਿਸ ਤਰ੍ਹਾਂ ਹਰ ਦਿਨ ਨਾਇਬ ਸਿੰਘ ਸੈਣੀ ਜਿਹੜੇ ਪੰਜਾਬ ਦੇ ਆਲੇ ਦੁਆਲੇ, derabasi ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਲਗਾਤਾਰ ਚੱਕਰ ਲਗਾ ਰਹੇ ਹੈ।
ਓ ਯਾਰ, ਮੇਰੀ ਗੱਲ ਸੁਣੋ ਯਾਰ, ਸੁਣੋ ਮੇਰੀ ਗੱਲ ਯਾਰ, ਉਹ ਵਿਚਾਰਾ ਜਾਏ ਕਿੱਥੇ ਹੁਣ ਦੱਸੋ ਯਾਰ, ਤੁਸੀਂ ਉਹਦਾ ਬੰਦ ਕਰ ਦੋਗੇ ਜਾਣਾ? ਇਹ ਤਾਂ ਪੰਜਾਬ ਦੇ ਲੋਕ ਦੇਖਣਗੇ ਕੀ ਕਰਨਾ। ਹੁਣ ਨਾਇਬ ਸੈਣੀ ਕੋਲ ਹਰਿਆਣੇ ਦਾ ਕੰਮ ਹੈ ਨਹੀਂ ਵਿਚਾਰੇ ਕੋਲ, ਉਹ ਨੇੜੇ ਆ ਜਾਂਦਾ, ਉਹ ਸੋਚਦਾ ਵੀ ਆ ਪਹਾੜੀ ਏਰੀਆ ਔਰ derabasi ਦੇ ਨੇੜੇ ਨੇੜੇ ਵਧੀਆ ਵਧੀਆ ਜਗ੍ਹਾ ਬੈਠਣ ਨੂੰ ਹੈਗੀਆਂ। ਅਜੇ ਜਿਹੜੇ ਮੇਰੇ ਭਰਾ ਹੈ ਗਲਤਫਹਿਮੀ 'ਚ ਹੈ, ਕਿਸੇ ਨਾਇਬ ਸੈਣੀ ਨੇ, ਕਿਸੇ ਖੱਟਰ ਨੇ ਔਰ ਕਿਸੇ BJP ਦੇ ਵੱਡੇ ਆਗੂ ਨੇ ਨਹੀਂ ਰਹਿਣਾ। ਆਉਣ ਵਾਲੇ ਟਾਈਮ 'ਚ ਘਿਰਾਅ ਵੀ ਹੋਏਗਾ। ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਦੇਸ਼ ਕਰਨਗੇ, ਉੱਤੇ ਪੂਰਾ ਪਹਿਰਾ ਦਿੱਤਾ ਜਾਊਗਾ ਔਰ ਜੋ ਵੀ ਕਹਿਣਗੇ ਉਸੇ ਦਿਨ ਉਹਦਾ ਐਲਾਨ derabasi ਵਾਲਾ ਸਭ ਤੋਂ ਪਹਿਲਾਂ।
ਧੰਨਵਾਦ।
Thank you.